ਤੇ ਜਦੋਂ ਬਾਬਾ ਦਲੀਪ ਸਿੰਘ ਸਾਹਿਬ ਮਹਾਰਾਜ ਸਰੀਰ ਛੱਡਣ ਲੱਗੇ ਨਾ, ਤੇ ਬਾਬਾ ਜਵਾਲਾ ਸਿੰਘ ਜੀ ਹਰਖੋਵਾਲੀਏ ਤੇ ਬਾਬਾ ਹੀਰਾ ਸਿੰਘ ਬਿਹਾੜੇ ਵਾਲੇ, ਜਿਨ੍ਹਾਂ ਨੇ ਇੰਨੀ ਭਗਤੀ ਕੀਤੀ ਵੀ ਕੁੱਬ ਪੈ ਗਿਆ, ਰੂੰ ਚ ਲਪੇਟ ਕੇ ਸਰੀਰ ਬਾਬਾ ਜਵਾਲਾ ਸਿੰਘ ਹੋਣਾਂ ਨੇ ਬਾਹਰ ਕੱਢਿਆ ਸੀ ਉਹਨਾਂ ਦਾ, ਇੰਨੀ ਬੰਦਗੀ ਕੀਤੀ। ਉਹ ਬਾਬਾ ਦਲੀਪ ਸਿੰਘ ਮਹਾਰਾਜ ਦੇ ਦਰਸ਼ਨਾਂ ਨੂੰ ਆਏ ਨਾ ਜਦੋਂ, ਤੇ ਧੰਨ ਬਾਬਾ ਜਵਾਲਾ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਹੀਰਾ ਸਿਆਂ, ਬਾਬਾ ਦਲੀਪ ਸਿੰਘ ਤੇ ਸੱਚਖੰਡ ਦੇ ਤਿਆਰੇ ਕਰੀ ਬੈਠੇ ਆ, ਬਹੁਤ ਤਕੜੇ ਵੈਦ ਸੀ, ਮਹਾਂਪੁਰਖਾਂ ਕੋਲ ਸੁਣਦੇ ਰਹੇ ਵੀ 400-400 ਮਰੀਜ਼ ਦਿਹਾੜੀ ਦਾ ਭੁਗਤਾ ਦਿੰਦੇ ਹੁੰਦੇ ਸੀ, ਤੇ ਜਿਹਨੂੰ ਇੱਕ ਵਾਰੀ ਦਵਾਈ ਦੇ ਦੇਣੀ ਉਹਦੇ ਰੋਗ ਕੱਟ ਦਿੰਦੇ ਹੁੰਦੇ ਸੀ। ਕਹਿੰਦੇ ਇਹਨਾਂ ਦੀ ਲੋੜ ਬੜੀ ਆ ਜੀ, ਇਹਨਾਂ ਨੂੰ ਜਾਣਾ ਨਹੀਂ ਚਾਹੀਦਾ, ਮਹਾਰਾਜ ਹੁਕਮ ਕਰੋ ਕਿਵੇਂ ਹੋਣਾ ਚਾਹੀਦਾ। ਤੇ ਬਾਬਾ ਜਵਾਲਾ ਸਿੰਘ ਕਹਿੰਦੇ, ਹੀਰਾ ਸਿਆਂ, ਮਹਾਂਪੁਰਖੋ, ਗੁਰੂ ਨਾਨਕ ਨਾਲ ਯਾਰੀ ਤੁਹਾਡੀ ਬੜੀ ਹੈ, ਥੋੜੀ ਉਮਰ ਮੰਗ ਕੇ ਲੈ ਕੇ ਦਿਓ। ਕਹਿੰਦੇ ਸਤ ਬਚਨ ਮਹਾਰਾਜ। ਬਾਬਾ ਹੀਰਾ ਸਿੰਘ ਜੀ ਨੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਇਆ, ਭੋਗ ਪਿਆ, ਸ੍ਰੀ ਹੁਕਮਨਾਮਾ ਸਾਹਿਬ ਹੋਇਆ ਤੇ ਇੱਥੇ ਆ ਗਏ ਬਾਬਾ ਦਲੀਪ ਸਿੰਘ ਮਹਾਰਾਜ ਦੇ ਕੋਲ, ਬਾਬਾ ਜਵਾਲਾ ਸਿੰਘ ਮਹਾਰਾਜ ਵੀ ਨਾਲ। ਤੇ ਬਾਬਾ ਜਵਾਲਾ ਸਿੰਘ ਮਹਾਰਾਜ ਕਹਿਣ ਲੱਗੇ, ਦਲੀਪ ਮਾਫ ਕਰਿਓ, ਬਾਬਾ ਹੀਰਾ ਸਿੰਘ ਜੀ ਨੂੰ ਕਹਿੰਦੇ, ਮਹਾਂਪੁਰਖੋ ਕਿੱਦਾਂ ਬਣੀ? ਕਹਿੰਦੇ ਪਾਤਸ਼ਾਹੋ, ਗੁਰੂ ਨਾਨਕ ਨੇ ਤੁੱਠ ਕੇ 3 ਸਾਲ ਉਮਰ ਵਧਾ ਦਿੱਤੀ ਆ। ਤੇ ਬਾਬਾ ਜਵਾਲਾ ਸਿੰਘ ਮਹਾਰਾਜ ਕਹਿੰਦੇ ਥੋੜੀ ਆ 3 ਸਾਲ ਤੇ ਆਲੇ। ਤੇ ਹੁਣ ਸਾਧੂਆਂ ਦਾ ਪਿਆਰ, ਕਹਿੰਦੇ ਮਹਾਰਾਜ ਵੀ ਯਾਰੀ ਤੇ ਗੁਰੂ ਨਾਨਕ ਨਾਲ ਤੁਹਾਡੀ ਵੀ ਬੜੀ ਆ, ਹੁਣ ਤੁਸੀਂ ਕਰੋ ਕਿਰਪਾ। ਤੇ ਬਾਬਾ ਜਵਾਲਾ ਸਿੰਘ ਮਹਾਰਾਜ ਜੀ ਨੇ ਵੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਏ, ਅਰਦਾਸ ਬੇਨਤੀ ਹੋਈ, ਜਦੋਂ ਫਿਰ ਇਕੱਠੇ ਹੋਏ ਨਾ, ਤੇ ਬਾਬਾ ਹੀਰਾ ਸਿੰਘ ਮਹਾਰਾਜ ਕਹਿੰਦੇ ਕਿਵੇਂ ਬਣੀ ਮਹਾਰਾਜ ਜੀ? ਕਹਿਣ ਲੱਗੇ ਮਹਾਂਪੁਰਖੋ, 3 ਸਾਲ ਗੁਰੂ ਨਾਨਕ ਨੇ ਤੁਹਾਨੂੰ ਦੇ ਦਿੱਤੇ ਤੇ 10 ਸਾਲ ਮੈਨੂੰ ਦੇ ਦਿੱਤੇ। ਹੁਣ ਬਾਬਾ ਦਲੀਪ ਸਿੰਘ ਮਹਾਰਾਜ 13 ਸਾਲ ਰਹਿਣਗੇ ਹੋਰ। ਤੇ ਬਾਬਾ ਦਲੀਪ ਸਿੰਘ ਜੀ ਨੇ ਅੱਖਾਂ 'ਚ ਹੰਝੂ ਭਰ ਲਏ। ਤੇ ਬਾਬਾ ਜਵਾਲਾ ਸਿੰਘ ਮਹਾਰਾਜ ਕਹਿਣ ਲੱਗੇ, ਕੀ ਹੋਇਆ ਮਹਾਂਪੁਰਖੋ? ਕਹਿੰਦੇ ਬਾਬਾ ਜੀ, ਇਹਦੇ ਨਾਲੋਂ ਚੰਗਾ ਸਮਾਂ ਕੀ ਹੋਣਾ ਸੀ? ਦੋ ਬ੍ਰਹਮ ਗਿਆਨੀ ਸਾਧੂ ਮੇਰੇ ਕੋਲ ਸੀ, ਬਾਬਾ ਹੀਰਾ ਸਿੰਘ ਜੀ ਵੀ ਬ੍ਰਹਮ ਗਿਆਨੀ, ਧੰਨ ਸੰਤ ਜੀ ਮਹਾਰਾਜ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਵੀ ਬ੍ਰਹਮ ਗਿਆਨੀ। ਕਹਿੰਦੇ ਦੋ ਬ੍ਰਹਮ ਗਿਆਨੀ ਸਾਧੂ ਮੇਰੇ ਕੋਲ ਹੁੰਦੇ ਤੇ ਮੈਂ ਸਰੀਰ ਛੱਡ ਦਿੰਦਾ, ਜੇ ਜ਼ਿੰਦਗੀ ਵਿੱਚ ਕੋਈ ਭੁੱਲ ਹੋਈ ਵੀ ਹੁੰਦੀ ਨਾ, ਤੁਸੀਂ ਮੈਨੂੰ ਬਖਸ਼ਾ ਲੈਣਾ ਸੀ। ਕਹਿੰਦੇ ਹੁਣ ਤੇ 13 ਸਾਲ ਵੱਧ ਗਏ, ਹੁਣ ਰਹਿਣਾ ਪੈਣਾ। ਕਹਿੰਦਾ ਰਹੂੰਗਾ ਤਾਂ ਜ਼ਰੂਰ, ਬਾਬਾ ਦਲੀਪ ਸਿੰਘ ਮਹਾਰਾਜ ਕਹਿੰਦੇ ਆ। ਕਹਿੰਦੇ ਹੁਣ ਮੇਰੇ ਨਾਲ ਵਾਅਦਾ ਕਰਕੇ ਜਾਓ ਵੀ ਜਿੱਦਣ ਮੈਂ 13 ਸਾਲਾਂ ਬਾਅਦ ਜਾਣਾ ਨਾ, ਤੁਸੀਂ ਦੋਵੇਂ ਮਹਾਂਪੁਰਖ ਮੇਰੇ ਕੋਲ ਹੋਇਓ।
ਤੇ ਬਾਬਾ ਹੀਰਾ ਸਿੰਘ ਮਹਾਰਾਜ ਕਹਿੰਦੇ, ਨਹੀਂ, ਅਸੀਂ ਤੇ ਤੁਹਾਡੇ ਨਾਲੋਂ ਪਹਿਲਾਂ ਚਲੇ ਜਾਣਾ। ਫਿਰ ਬਾਬਾ ਜਵਾਲਾ ਸਿੰਘ ਮਹਾਰਾਜ ਕਹਿਣ ਲੱਗੇ, ਬਾਬਾ ਦਲੀਪ ਸਿੰਘ ਸਾਹਿਬ ਮਹਾਰਾਜ ਨੂੰ ਕਹਿੰਦੇ, ਬਾਬਾ ਜੀ ਫਿਕਰ ਨਾ ਕਰੋ, ਜਿੱਦਣ ਤੁਸੀਂ ਜਾਣਾ ਅਸੀਂ ਤੁਹਾਡੇ ਕੋਲ ਆ ਜਾਵਾਂਗੇ। ਵੇਖੋ ਪੂਰਿਆਂ ਦੇ ਬਚਨ। ਤੇ ਜਿੱਦਣ ਬਾਬਾ ਦਲੀਪ ਸਿੰਘ ਸਾਹਿਬ ਜੀ ਨੇ ਸਰੀਰ ਛੱਡਣਾ ਸੀ ਨਾ, ਤੇ ਬਾਬਾ ਜਵਾਲਾ ਸਿੰਘ ਮਹਾਰਾਜ ਬਾਬੇ ਰਾਣੇ ਬੈਠੇ ਸੀ ਕੁਟੀਆ, ਬਾਬਾ ਰਾਣਾ। ਤੇ ਅੱਧੀ ਰਾਤ ਦਾ ਸਮਾਂ ਹੋਇਆ ਨਾ ਜਦੋਂ, ਤੇ ਬਾਬਾ ਦਲੀਪ ਸਿੰਘ ਮਹਾਰਾਜ ਜੀ ਕਹਿੰਦੇ ਬਾਬਾ ਜੀ ਨੂੰ, ਬਾਬਾ ਜਵਾਲਾ ਸਿੰਘ ਮਹਾਰਾਜ ਨੂੰ ਬੁਲਾ ਕੇ ਲਿਆਓ, ਸਾਨੂੰ ਐ ਲੱਗਦਾ ਅਸੀਂ ਸਰੀਰ ਛੱਡ ਚੱਲੇ ਹਾਂ, ਉਹਨਾਂ ਦੇ ਦਰਸ਼ਨ ਕਰਨੇ ਆ। ਜਦੋਂ ਸੇਵਾਦਾਰਾਂ ਨੇ ਜਾ ਕੇ ਬੇਨਤੀ ਕੀਤੀ ਬਾਬਾ ਜਵਾਲਾ ਸਿੰਘ ਮਹਾਰਾਜ ਨੂੰ, ਤੇ ਬਾਬਾ ਜਵਾਲਾ ਸਿੰਘ ਮਹਾਰਾਜ ਕਹਿੰਦੇ, ਦਲੀਪ ਸਿੰਘ ਨੂੰ ਜਾ ਕੇ ਕਹਿ ਦਿਓ, ਇਹ ਸੰਤਾਂ ਦੇ ਜਾਣ ਦਾ ਸਮਾਂ ਨਹੀਂ, ਤੁਹਾਨੂੰ ਅੰਮ੍ਰਿਤ ਵੇਲੇ ਭੇਜਾਂਗੇ। ਸੰਤਾਂ ਦੇ ਜਾਣ ਦਾ ਵੇਲਾ ਅੰਮ੍ਰਿਤ ਵੇਲਾ ਹੈ ਕਹਿੰਦੇ। ਤੇ ਅੰਮ੍ਰਿਤ ਵੇਲੇ ਬਾਬਾ ਜਵਾਲਾ ਸਿੰਘ ਮਹਾਰਾਜ ਆਪ ਕੋਲ ਆ ਗਏ। ਤੇ ਧੰਨ ਸੰਤ ਬਾਬਾ ਦਲੀਪ ਸਿੰਘ ਸਾਹਿਬ ਮਹਾਰਾਜ ਨੇ ਬਾਬਾ ਜਵਾਲਾ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਦਿਆਂ ਹੋਇਆ ਸਰੀਰ ਛੱਡਿਆ ਸੀ।